3 Ravneet Singh I I Ravneet Singh bid to do swear in the name of God that I will bear true faith and alliance to the constitution of India as by law established that I will uphold the sovereignty and integrity of India that I will faithfully and discharge my duties as a minister of, discharge my duties as a minister of state for the union and that i will do right to all manner of people in accordance with the constitution and the law without fear or favour affection or ill will i i ravneet singh do swear in the name of god that i will not directly or indirectly communicate or reveal to any person or persons any matter with shall be brought under my consideration or shall become known to me as a minister of state for the union act as may be required for the due discharge of my duties as such minister of state ਕਿਉਂਕਿ ਮੈਂ ਪੰਜਾਬ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਸੀ ਉਹ ਬੀਜੇਪੀ ਚ ਬਹਿ ਕੇ ਪੰਜਾਬ ਦੀ ਗੱਲ ਹੋ ਸਕਦੀ ਹੈ ਕਿਉਂਕਿ ਦੂਜੇ ਪਾਸੇ ਪੰਜਾਬ ਨੂੰ ਕਦੇ ਕਾਂਗਰਸ ਦੀ ਪ੍ਰਾਇਓਰਟੀ ਨਹੀਂ ਰਿਹਾ ਪੰਜਾਬ ਨੂੰ ਕਦੇ ਮੈਂ ਤਿੰਨ ਵਾਰ ਐਮਪੀ ਬਣਿਆ ਉੱਥੇ ਮੈਨੂੰ ਕਿਤੇ ਵੀ ਇੱਕ ਜਗ੍ਹਾ ਨਹੀਂ ਉਹਨਾਂ ਨੇ ਦਿੱਤੀ ਜਿੱਥੇ ਮੈਂ ਪੰਜਾਬ ਦੀ ਗੱਲ ਕਰ ਸਕਾਂ ਤੇ ਉਹ ਸਿਰਫ ਕਟਪੁਤਲੀਆਂ ਜਿਹੜੀਆਂ ਉਹ ਬਣਾ ਕੇ ਰੱਖਦੇ ਸੀ ਜਿਹੜੀ ਮੈਂ ਆਸ ਲੈ ਕੇ ਆਇਆ ਸੀ ਅੱਜ ਉਹਨਾਂ ਨੇ ਸੱਚ ਕਰਤੀ ਹਾਰਨ ਤੋਂ ਬਾਅਦ ਵੀ ਹਾਰਨ ਤੋਂ ਬਾਅਦ ਵੀ ਅਮਿਤ ਸ਼ਾਹ ਜੀ ਨੱਡਾ ਜੀ ਤੇ ਸਾਡੇ ਪ੍ਰਧਾਨ ਮੰਤਰੀ ਤਿੰਨਾਂ ਨੇ ਮਿਲ ਕੇ ਜਿਹੜਾ ਇਹ ਉਹ ministry ਦਿੱਤੀ ਆ ਤੇ ਹੁਣ ਮੇਰਾ ਕੰਮ ਆ ਵੀ ਕਿਵੇਂ ਮੈਂ ਪੰਜਾਬ ਨੂੰ ਜੋ ਕਹਿੰਦਾ ਸੀ ਮੈਂ ਬ੍ਰਿਜ ਦਾ ਪੁਲ ਦਾ ਕੰਮ ਕਰੂੰਗਾ ਉਹ ਕੰਮ ਜਿਹੜਾ ਕਰਨਾ ਏ ਉਹ ਮੁੱਲ ਆ ਜਿਹੜਾ ਮੈਂ ਪੰਜਾਬ ਦਾ ਮੋੜਨਾ ਏ ਤੇ ਪਾਰਟੀ ਨੇ ਤੇ ਲੀਡਰਸ਼ਿਪ ਨੇ ਆਪਣਾ ਕੰਮ ਕਰਤਾ ਤੇ ਇਸ ਕਰਕੇ ਮੇਰੇ ਅੱਜ ਪਰਿਵਾਰ ਜਿੰਨਾ ਖੁਸ਼ ਆ ਕਿਉਂਕਿ ਬੜੇ ਅਦਾਸ ਸੀ ਕਈ ਦਿਨਾਂ ਦੇ ਪਰ ਮੈਨੂੰ ਵਿਸ਼ਵਾਸ ਸੀ મોદી ਸਾਹਿਬ ਤੇ ਵੀ ਮੈਨੂੰ ਉਹ ਜੇ ਜੁਆਇਨ ਕਰਾਇਆ ਉਹ ਪੰਜਾਬ ਲਈ ਕਰਾਇਆ ਤੇ ਪੰਜਾਬ ਲਈ ਮੈਂ ਕੀ ਕੁਝ ਕਰ ਸਕਾਂ ਉਹਦੇ ਲਈ ਮੈਨੂੰ ਜ਼ਿੰਮੇਵਾਰੀ ਉਹ ਦੇਣਗੇ ਦੇਣਗੇ ਦੋ ਦਿਨਾਂ ਬਾਅਦ ਹੀ ਮੇਰੀ ਹਜੇ ਕਿ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਦੋ ਦਿਨਾਂ ਬਾਅਦ ਹੀ ਉਹਨਾਂ ਨੇ ਆਪਣੇ ਆਪ ਹੀ ਟੈਲੀਫੋਨ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਤੇ ਮੈਂ ਅੱਜ ਖੁਸ਼ ਹਾਂ ਵੀ ਜੋ ਮੈਂ ਚਾਹੁੰਦਾ ਸੀ ਜੋ ਮੇਰੇ ਸੁਪਨੇ ਸੀ ਸudar bhyan singh ਦੇ ਮੇਰੇ ਜੋ ਮੇਰੇ ਪਰਿਵਾਰ ਦੇ ਉਹ ਸੁਪਨੇ ਪੂਰੇ ਹੋਣਗੇ ਤੇ ਅੱਜ ਮੇਰੇ ਬੱਚੇ ਵੀ ਬੜੇ ਮੇਰੇ ਭੈਣ ਦਾ ਬੇਟੀ ਇਹਨਾਂ ਨੇ ਇੱਕ ਛੋਟੇ ਨੇ 10th ਚ ਨੇ ਤੇ ਕੰਪੇਨ ਕੀਤੀ ਸੀ ਤੇ ਸਾਰੇ ਪਰਿਵਾਰ ਬੜਾ ਆਦਾਸ ਸੀ ਜੋ ਤਿੰਨ ਦਿਨ ਦਾ ਪਰ ਅੱਜ ਮੈਂ ਭਾਵਨਾ ਦੇਖ ਰਿਹਾ ਕਿਉਂਕਿ ਕੱਲ ਦਿੱਲੀ ਆਗੇ ਸੀ ਸਾਰੇ ਤੇ ਅੱਜ ਉਹ ਸਾਰਾ ਪਰਿਵਾਰ ਦੇ ਮੂੰਹ ਤੇ ਵੀ ਰੌਣਕਾਂ ਖੁਸ਼ੀਆਂ ਐ ਤੇ ਅੱਗੇ ਨਾਲੋਂ ਮਿਨਿਸਟਰੀ ਮਿਲ ਜਾਣਾ ਇੱਕ ਇੱਕ ਬਹੁਤ ਇਦੋਂ ਉੱਤੇ ਗੱਲ ਹੀ ਕੋਈ ਨਹੀਂ ਹੁੰਦੀ ਤੇ ਮੈਂ ਸਮਝਦਾ ਮੈਂ ਵੀ ਕੋਈ ਪੰਜਾਬਲੀ ਕਸਰ ਨਹੀਂ ਕਮੀ ਨਹੀਂ ਛੱਡੂੰਗਾ ਤੇ ਅੱਜ ਮੇਰੇ ਜਿੱਥੇ ਮੋਦੀ ਸਾਹਿਬ ਦਾ ਮੈਂ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਜਿੱਥੇ ਮੈਨੂੰ ਤੇ ਮੇਰੇ ਪਰਿਵਾਰ ਦੇ ਮੂੰਹ ਤੇ ਵੀ ਖੁਸ਼ੀਆਂ ਲਿਆਂਦੀਆਂ ਅੱਜ ਉਹਨਾਂ ਨੇ ਮੇਰੇ ਘਰੇ ਵੀ ਅੱਜ ਮਠਿਆਈਆਂ ਵੰਡੀਆਂ ਜਾ ਰਹੀਆਂ ਲੱਡੂ ਵੰਡੇ ਜਾ ਰਹੇ ਆ ਤੇ ਜਿਹੜਾ ਮੇਰਾ ਵਰਕਰ ਕਾਰਿਕਰਤਾ ਬੀਜੇਪੀ ਦਾ ਜਿਹੜਾ ਉਹ ਨਮੋਸ਼ ਹੋ ਗਿਆ ਸੀ ਇੰਨਾ ਜਿੱਤਣ ਦੇ باوجود ਵੀ ਅੱਜ ਉਹ ਕਾਰਿਕਰਤਾ ਦੁਬਾਰਾ ਢੋਲ ਵਜਾ ਰਹੇ ਆ ਅੱਜ ਭੰਗੜੇ ਪਾ ਰਹੇ ਆ ਤੇ ਅੱਜ ਤੁਸੀਂ ਦੇਖਿਓ ਸ਼ਾਮ ਨੂੰ ਲੁਧਿਆਣੇ 'ਚ ਵੀ ਪੰਜਾਬ 'ਚ ਵੀ ਕਿਵੇਂ ਅਸਤਵਾਜੀਆਂ ਵੀ ਚੱਲਣੀਆਂ ਢੋਲ ਵੀ ਵੱਜਣਗੇ ਉਮੀਦ ਹੀ ਆਪਕੋ ਉਮੀਦ ਤੇ ਬੰਦਾ ਜੋਂਦਾ ਉਮੀਦ ਕਿਵੇਂ ਨਹੀਂ ਸੀ ਪਰ ਕਿਤੇ ਨਾ ਕਿਤੇ ਜਦੋਂ ਬੰਦਾ ਹਾਰ ਜਾਂਦਾ ਨਾ ਉਹਦਾ ਹੱਕ ਨਹੀਂ ਰਹਿੰਦਾ ਉਹ ਉਹ ਗੱਲ ਆਪਣੇ ਹੱਕ ਨਾਲ ਨਹੀਂ ਕਹਿ ਸਕਦਾ ਇੱਕ ਉਹਨਾਂ ਦੇ ਵੱਲੋਂ ਤੋਂ ਪਹਿਲਾਂ ਕੋਈ ਕਸਰੀ ਨਹੀਂ ਛੱਡੀ ਗਈ ਸੀ ਪਰ ਉਹਦੇ باوجود ਵੀ ਅੱਜ ਤਾਂ ਮਤਲਬ ਉਹਨਾਂ ਨੇ ਖਰੀਦ ਹੀ ਲਿਆ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਮੈਂ ਹੀ ਕਿਉਂ ਮੈਂ ਇਕੱਲਾ ਹੀ ਕਿਉਂ ਪਰ ਸਾਰੇ ਦੇਸ਼ 'ਚ ਬੜੇ ਐਮਪੀ ਬਣੇ ਨੇ ਪਰ ਮੈਨੂੰ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਬਣਾਤਾ ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਮੈਂ ਤਾਂ ਉਹਨਾਂ ਦਾ ਅੱਜ ਤੋਂ ਬਾਅਦ ਪਹਿਲਾਂ ਵੀ ਮੈਂ ਜਾਨਣਾ ਕਿ ਅਗਰ ਬਾਤ ਕਰੇ ਕਿਸ ਤਰੀਕੇ से रहने ਵਾਲਾ ਹੈ ਕੌਣ ਕੌਣ سے ਮੁਵੀ ਹੋਣਗੇ ਜਿਸ ਮੈਂ ਨਾਲ ਆਪ ਕੰਮ ਕਰਾਂਗੇ ਦੇਖੋ ਮੈਂ ਕਿਸੇ ਨਾਲ ਕੋਈ ਫਰਕ ਨਹੀਂ ਐਸ ਵੇਲੇ ਜਦੋਂ ਮੰਤਰੀ ਬਣਾਂਗੇ ਤਾਂ ਮੇਰੇ ਲਈ ਸਾਰੀਆਂ ਪਾਰਟੀਆਂ ਸਾਰੇ ਲੀਡਰ ਇੱਕ ਨੇ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਕਿਉਂਕਿ ਮੇਰੀ ਜ਼ਿੰਮੇਵਾਰੀ ਇਸ ਵੇਲੇ ਪੰਜਾਬ ਆ ਪੰਜਾਬ ਪ੍ਰਾਇੋਰਟੀ ਆ ਤੇ ਉਹਦੇ ਵਿੱਚ ਜੋ ਵੀ ਰੋਲ ਅਦਾ ਨਵਾ ਸਕੂਗਾ ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਰਹਿਨਮਾਈ ਥੱਲੇ ਪੰਜਾਬ ਨੂੰ ਸਾਰੀਆਂ ਪਾਰਟੀਆਂ ਚਾਹੇ ਕੋਈ ਹੋਵੇ ਉਹਨਾਂ ਸਾਰਿਆਂ ਨੂੰ ਉਹ ਜੋ ਮਰਜ਼ੀ ਕਹਿੰਦੇ ਰਹਿਣ ਜੋ ਮੈਂ ਨਹੀਂ ਕਿਸੇ ਦੇ ਖਿਲਾਫ ਬੋਲੂਗਾ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਕਿਉਂਕਿ ਮੇਰੀ ਇਸ ਵੇਲੇ ਵੱਡੀ ਭੂਮਿਕਾ ਏ ਵੱਡੇ ਭਰਾ ਵਾਲੀ ਜ਼ਿੰਮੇਵਾਰੀ ਆ ਸੈਂਟਰ ਦੀ ਉਹ ਮੈਂ ਅਦਾ ਕਰਾਂਗਾ ਪਰਿਵਾਰ ਕੀਦਕ ਜਿਸੇ ਖੋਸੇ ਪਰਿਵਾਰ ਅੱਜ ਬਾਗੋ ਬਾਗ ਆ ਪੰਜਾਬ ਪਰਿਵਾਰ ਨੂੰ ਹਜੇ ਮੈਂ ਦੱਸਿਆ ਨਹੀਂ ਸੀ ਤੇ ਹੁਣ ਆਕੇ ਤੁਸੀਂ ਪਹਿਲਾਂ ਘੇਰ ਲਿਆ ਤੇ ਹੁਣ ਅੱਜ ਦੇਖ ਲਓ ਹੁਣ ਪੰਜਾਬ ਸਾਰੇ ਸਾਰੇ ਖੜੇ ਆ ਭੈਣ ਭਾਈ ਇਸ ਵੇਲੇ ਚਿਹਰਿਆਂ ਤੇ ਰੌਣਕਾਂ ਹੈ ਉਹ ਪ੍ਰਮਾਤਮਾ ਦੇ ਉਹ ਪ੍ਰਮਾਤਮਾ ਦਾ ਹੈ ਸਭ ਕੁਝ ਜਿਹਨੇ ਦਿੱਤਾ ਹੈ ਉਹ ਪਲ ਚ ਪਲ ਚ ਅਰਸ਼ ਤੋਂ ਫਰਸ਼ ਤੇ ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦਾ ਹੈ